ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਪਿਤਾ ਪਰਮਾਤਮਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਬੜੀ ਅਪਾਰ ਬਖਸ਼ਿਸ਼ ਮੇਰੇ ਮਾਲਕ ਦੀ ਕਿਰਪਾ ਹੈ ਜੋ ਅੱਜ ਦੇ ਸਮੇਂ ਦੇ ਅੰਦਰ ਕਾਲ ਦਾ ਜੋ ਸਮਾਂ ਚੱਲ ਰਿਹਾ ਹੈ, ਵਕਤ ਚੱਲ ਰਿਹਾ ਹੈ, ਉਹਦੇ ਅੰਦਰ ਅਸੀਂ ਸਾਰੇ ਸੰਗਤ ਰੂਪ ਦੇ ਵਿੱਚ ਜੁੜ ਬੈਠ ਕੇ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀਆਂ ਵਡਿਆਈਆਂ ਕੀਤੀਆਂ ਨੇ। ਵਡਿਆਈਆਂ ਭਾਵ ਚਾਹੇ ਕੀਰਤਨ ਰਾਹੀਂ ਕਰ ਲਓ, ਬਾਣੀ ਪੜ੍ਹ ਕੇ ਕਰ ਲਓ, ਜਾਂ ਆ ਗੁਰਮੰਤਰ ਜਪ ਕੇ ਕਰ ਲਓ, ਸਤਿਨਾਮ ਵਾਹਿਗੁਰੂ ਕਰ ਲਓ, ਵਡਿਆਈ ਮਾਲਕ ਦੀ ਹੈ।
ਬਹੁਤ ਬਹੁਤ ਧੰਨਵਾਦ ਆ ਅਕਾਲ ਪੁਰਖ ਪਿਤਾ ਪਰਮਾਤਮਾ ਦਾ। ਉਸ ਤੋਂ ਉਪਰੰਤ ਜੋ ਅੱਜ ਵਿਸ਼ੇਸ਼ ਪ੍ਰੋਗਰਾਮ ਜੋ ਕੀ ਭਾਈ ਸਾਹਿਬ ਦਾ ਨਾਮ ਕੀ ਹੈ?
ਪ੍ਰੇਮ ਸਿੰਘ।
ਹਾਂ, ਪ੍ਰੇਮ ਸਿੰਘ। ਅਕਾਲ ਪੁਰਖ ਪਿਤਾ ਪਰਮਾਤਮਾ ਨੇ ਸਭ ਤੋਂ ਵੱਡੀ ਵਡਿਆਈ ਆਪਾਂ ਮਾਲਕ ਦੀ ਕਰ ਰਹੇ ਹਾਂ। ਹੁਣ ਆਪਾਂ ਮਾਲਕ ਦੀਆਂ ਵਡਿਆਈ ਕੀਤੀਆਂ ਨੇ। ਉਹਨੇ ਇਸ ਪਰਿਵਾਰ ਨੂੰ ਬਹੁਤ ਵੱਡਾ, ਗੁਰੂ ਪਿਆਰਿਓ, ਇੱਕ ਸੰਗਤ ਕਰਨ ਦਾ ਵਕਤ ਦਿੱਤਾ, ਮੌਕਾ ਦਿੱਤਾ। ਭਾਵ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਤਰਸ ਕੀਤਾ ਇਸ ਪਰਿਵਾਰ ਤੇ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਕਿ ਆਪ ਜਪੋ, ਅਵਰਾ ਨਾਮ ਜਪਾਵੋ। ਇਹ ਗੁਰੂ ਸਾਹਿਬ ਦਾ ਫਰਮਾਨ ਹੈ। ਇਹ ਹੁਣ ਇਹ ਉਪਰਾਲਾ ਕੀ ਹੈ? ਉਪਰਾਲਾ ਹੈ ਪਰਿਵਾਰ ਵੱਲੋਂ। ਇਹਨਾਂ ਨੇ ਉਪਰਾਲਾ ਕੀਤਾ, ਕਿਰਪਾ ਮੇਰੇ ਮਾਲਕ ਨੇ ਕੀਤੀ ਔਰ ਬਾਕੀ ਸਾਰੀ ਸੰਗਤ ਇਕੱਤਰ ਹੋ ਕੇ ਆਪਾਂ ਮਾਲਕ ਦੀਆਂ ਵਡਿਆਈਆਂ ਕੀਤੀਆਂ। ਹੁਣ ਇਹ 'ਚ ਵਿਸ਼ਾ ਕੀ ਬਣਿਆ ਹੈ? ਬੱਚੀ ਦਾ ਜਨਮ ਦਿਨ, ਜੋ ਵਿਦੇਸ਼ਾਂ 'ਚ ਬੈਠੇ ਨੇ, ਉਸ ਜਨਮ ਦਿਨ ਨੂੰ ਮੁੱਖ ਰੱਖ ਕੇ ਮਾਲਕ ਦੀਆਂ ਵਡਿਆਈਆਂ ਕੀਤੀਆਂ ਨੇ। ਬਹੁਤ ਖੁਸ਼ੀ ਦੀ ਗੱਲ ਹੈ, ਅੱਜ ਦੇ ਸਮੇਂ ਦੇ ਵਿੱਚ ਜੋ ਆਪਣੇ ਬੱਚਿਆਂ ਦਾ ਜਨਮ ਦਿਨ ਆਹ ਢੰਗ ਨਾਲ ਆਪਾਂ ਮਨਾਉਂਦੇ ਹਾਂ, ਮਾਲਕ ਖੁਸ਼ੀਆਂ ਦਿੰਦਾ ਹੈ, ਮੇਰਾ ਮਾਲਕ ਖੁਸ਼ ਹੁੰਦਾ ਹੈ, ਇਸ ਤਰ੍ਹਾਂ ਦੇ ਪਰਿਵਾਰਾਂ ਤੇ ਖੁਸ਼ ਹੁੰਦਾ ਹੈ ਔਰ ਫਿਰ ਜੋ ਜੀਵ ਇਸ ਦੇ ਵਿੱਚ ਸ਼ਾਮਲ ਹੁੰਦੇ ਨੇ, ਫਿਰ ਉਹਨਾਂ ਤੇ ਖੁਸ਼ ਹੁੰਦਾ ਹੈ। ਤੇ ਆਓ ਆਪਾਂ ਫਿਰ ਹੋਰ ਮਾਲਕ ਦੀਆਂ ਵਡਿਆਈਆਂ ਕਰੀਏ। ਮੇਰਾ ਮਾਲਕ ਸਾਡੇ ਤੇ ਕਿਰਪਾ ਕਰੇ। ਵਡਿਆਈਆਂ ਆਪਾਂ ਕਰਾਂਗੇ ਗੁਰੂ ਪਿਆਰਿਓ। ਆ ਜਿਵੇਂ ਹੁਣ ਆਪਾਂ ਗੁਰਮੰਤਰ ਜਪ ਕੇ, ਵਾਹਿਗੁਰੂ ਜਪ ਕੇ, ਇਹਦੇ ਰਾਹੀਂ ਵੀ ਕਰਾਂਗੇ ਔਰ ਥੋੜ੍ਹਾ ਥੋੜ੍ਹਾ ਨਾਲ ਗਿਆਨ ਲਵਾਂਗੇ। ਗਿਆਨ। ਹੁਣ ਮੰਤਰ ਦਾ ਮਤਲਬ ਕੀ ਹੈ? ਗੁਰਮੰਤਰ ਆਪਾਂ ਜਪਿਆ, ਵਾਹਿਗੁਰੂ ਗੁਰਮੰਤਰ ਜਪਿਆ। ਇੱਕ ਦੇਸ਼ ਨੂੰ ਚਲਾਉਣ ਵਾਸਤੇ ਮੰਤਰੀ ਹੁੰਦੇ ਨੇ, ਮੰਤਰੀ ਹੁੰਦੇ ਨੇ, ਉਹ ਦੇਸ਼ ਨੂੰ ਚਲਾਉਂਦੇ ਨੇ। ਉਹਨਾਂ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਹੁੰਦਾ ਹੈ, ਉਹ ਸਾਰੇ ਉਹਨਾਂ ਦੀ ਵਾਗਡੋਰ ਸੰਭਾਲਦਾ ਹੈ। ਇਸੇ ਤਰ੍ਹਾਂ ਹੀ ਇਹ ਮੰਤਰ ਹੈ। ਇਹ ਮੰਤਰ ਕਿਹਨੂੰ ਚਲਾ ਰਿਹਾ? ਇਹ ਮੰਤਰ ਸਾਡੇ ਮਨ ਨੂੰ ਚਲਾਉਣ ਵਾਸਤੇ ਹੈ। ਸਾਡੇ ਮਨ ਨੂੰ ਜਿਹੜਾ ਦੇਸ਼ ਦਸੰਤਰਾਂ ਦੇ ਵਿੱਚ ਭੱਜ ਰਿਹਾ ਹੈ ਜਾਂ ਟਿਕ ਨਹੀਂ ਰਿਹਾ ਹੈ, ਤੇ ਉਹ ਤੇ ਕਾਬੂ ਕਰਨ ਵਾਸਤੇ ਭਾਈ ਗੁਰਦਾਸ ਜੀ ਨੇ ਇਹ ਸਾਨੂੰ ਮੰਤਰ ਦਿੱਤਾ। ਇਹ ਵੀ ਇੱਕ ਮੰਤਰ ਹੈ ਔਰ ਦੇਸ਼ ਨੂੰ ਚਲਾਉਣ ਵਾਸਤੇ ਮੰਤਰੀ ਤੇ ਪ੍ਰਧਾਨ ਮੰਤਰੀ ਹੈ। ਇਸੇ ਕਰਕੇ ਮਨ ਨੂੰ ਕਾਬੂ ਕਰਨ ਵਾਸਤੇ ਇਹ ਗੁਰੂ ਨੇ ਸਾਨੂੰ ਕੀ ਦਿੱਤਾ ਹੈ? ਭਾਈ ਗੁਰਦਾਸ ਜੀ ਨੇ ਮੰਤਰ ਦਿੱਤਾ ਹੈ। ਪੰਜਵੇਂ ਪਾਤਸ਼ਾਹ ਜੀ ਨੇ ਇਹਨੂੰ ਮੋਹਰ ਲਾਈ ਹੈ।
ਔਰ ਗ੍ਰੰਥ ਸਾਹਿਬ 'ਚ ਕਈ ਜਗ੍ਹਾ ਇਹ ਸ਼ਬਦ ਆਉਂਦਾ ਹੈ। ਤਾਂ ਇਹ ਜਿਹੜਾ ਗੁਰਮੰਤਰ ਹੈ ਕਿ ਜਿਹਨੂੰ ਕਹਿੰਦੇ ਨੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਤਾਂ ਇਹਨੂੰ ਆਪਾਂ ਜਪ ਕੇ ਮਨ ਨੂੰ ਆਪਣੇ ਕੰਟਰੋਲ ਕਰਨਾ ਹੈ। ਸਾਡੇ ਮਨ ਵਸ ਆ ਗਿਆ, ਸਾਡਾ ਸਭ ਕੁਛ ਬਾਣੀ ਪੜ੍ਹੀ ਹੋਈ, ਗੁਰੂ ਘਰ ਗਿਆ ਹੋਇਆ, ਇੱਥੇ ਬੈਠਾ ਵੀ ਸਫਲ ਹੋ ਜਾਏਗਾ। ਜੇ ਸਾਡਾ ਮਨ ਵਸ ਨਹੀਂ ਹੈ ਤਾਂ ਸਾਡਾ ਕਿੰਨੇ ਵੀ ਹੀਲੇ ਅਸੀਂ ਕੀਤੇ ਆ, ਕਿੰਨੀ ਕੋਸ਼ਿਸ਼ ਕੀਤੀ ਹੈ, ਉਹ ਸਾਰੀ ਬੇਕਾਰ ਹੈ। ਗੱਲ ਸਾਰੀ ਮਨ ਦੀ ਹੈ, ਗੱਲ ਮਨ ਦੀ ਗਾਥਾ ਚੱਲ ਰਹੀ ਹੈ। ਤੇ ਆਪਾਂ ਗੁਰੂ ਪਿਆਰਿਓ ਇਹਦੇ ਨਾਲ ਨਾਲ ਆਪਾਂ ਇੱਕ ਵਿਚਾਰ ਕਰੀਏ ਅੱਜ ਇੱਕ, ਜੋ ਅਕਸਰ ਆਪਾਂ ਸ਼ਬਦ ਪੜ੍ਹਦੇ ਹਾਂ ਇਸ ਤਰ੍ਹਾਂ ਦੇ ਖੁਸ਼ੀਆਂ ਦੇ ਦਿਨਾਂ ਦੇ ਵਿੱਚ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇਹ ਆਪਾਂ ਤਕਰੀਬਨ ਰਾਗੀ ਸਿੰਘ ਸਾਡੇ ਸਤਿਕਾਰਯੋਗ ਸਾਰੇ ਪੜ੍ਹਦੇ ਨੇ ਔਰ ਜ਼ਰੂਰੀ ਵੀ ਹੈ ਪੜ੍ਹਨਾ, ਪਰ ਇਹਦਾ ਮਤਲਬ ਕੀ ਹੈ, ਆਪਾਂ ਉਹ ਤੱਤ ਕੱਢਣਾ ਹੈ। ਗੁਰਬਾਣੀ ਪੜ੍ਹਨ ਦਾ ਮਤਲਬ ਹੈ ਕਿ ਅਸੀਂ ਗੁਰਬਾਣੀ ਨੂੰ ਵਿਚਾਰ ਕੇ ਕਿ ਗੁਰਬਾਣੀ ਸਾਨੂੰ ਕੀ ਕਹਿੰਦੀ ਹੈ, ਗੁਰਬਾਣੀ ਅਸੀਂ ਪੜ੍ਹੀ ਹੈ, ਕੀ ਉਪਦੇਸ਼ ਦਿੱਤਾ ਸਾਨੂੰ ਗੁਰੂ ਨੇ। ਜਿਸ ਤਰ੍ਹਾਂ ਆਪਾਂ ਪੰਕਤੀ ਉਚਾਰੀ ਹੈ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਹੁਣ ਇਹਦਾ ਨਿਚੋੜ ਅਗਲੀ ਤੁਕ ਚ ਆ ਗਿਆ। ਨਿਮਖ ਏਕ ਹਰ ਨਾਮ ਦੇ, ਕੀ ਕਹਿ ਰਿਹਾ ਗੁਰੂ ਸਾਹਿਬ ਅੱਗੇ? ਮੇਰਾ ਮਨ ਤਨ ਸੀਤਲ ਹੋਏ। ਸੀਤਲ ਦਾ ਭਾਵ ਕੀ ਹੈ? ਠੰਡਾ, ਠਹਿਰ, ਠੰਡ ਪੈ ਗਈ। ਤੇ ਹੁਣ ਆਪਣੇ ਅੰਦਰ ਵਿਚਾਰ ਮਾਰੋ ਕਿ ਆਪਾਂ ਅੱਜ ਤੱਕ ਬਹੁਤ ਚੰਗਾ ਹੈ ਜਿਹੜਾ ਘਰ ਘਰ ਆਪਾਂ ਸੁਖਮਨੀ ਜਾਂ ਗੁਰਦੁਆਰਾ ਸਾਹਿਬ ਕਰਦੇ ਹਾਂ, ਪਾਠ ਕਰਦੇ ਨੇ, ਸਾਰੇ ਭਲੇ ਆ, ਚੰਗੇ ਆ, ਸਾਡੇ ਵਾਸਤੇ ਬਹੁਤ ਵਧੀਆ ਹੈ। ਪਰ ਇਹਦੇ ਨਾਲ ਠੰਡ ਨੂੰ ਠੰਡ ਵੀ ਪੈਣੀ ਚਾਹੀਦੀ ਹੈ। ਠੰਡ ਦਾ ਮਤਲਬ ਅੰਦਰ ਸਾਡੇ ਟਿਕਾਅ ਆਉਣਾ ਚਾਹੀਦਾ। ਹੁਣ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ, ਹੁਣ ਆਪਾਂ ਜੇ ਤੇ ਚੱਲਾਂਗੇ। ਜੇ ਕਿਉਂ ਲਾਈ ਹੈ ਮਹਾਰਾਜ? ਜੇ ਇਸ ਤਰ੍ਹਾਂ ਵੀ ਕਹਿ ਸਕਦੇ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰ ਨਦਰ ਕਰੇ, ਸਿੱਧਾ ਵੀ ਕਹਿ ਸਕਦੇ ਸੀ। ਪਰ ਜੇ ਕਿਉਂ ਲਾਤੀ? ਕਿਤੇ ਵਿਚਾਰ ਕੀਤੀ ਹੈ? ਸੋਚਿਆ ਕਿਤੇ ਕਿ ਇਹ ਗੁਰੂ ਸਾਹਿਬ ਨੇ ਕਿਉਂ ਲਾਉਣੀ ਪੈ ਗਈ? ਜੇ ਦਾ ਮਤਲਬ ਕੀ ਹੈ? ਜੇ ਗੁਰੂ ਪਿਆਰੇ ਮਾਲਕ ਨੇ ਤਾਂ ਲਾਈ ਆ ਸਾਡੇ ਤੇ ਕਿ ਤੈਨੂੰ ਖੁਸ਼ੀਆਂ ਤਾਂ ਮਿਲਣਗੀਆਂ ਨੇ, ਤੂੰ ਖੁਸ਼ੀਆਂ ਤਾਂ ਮਨਾ ਲੈ।
ਪਰ ਜੇ ਲਾਉਣ ਦਾ ਮਤਲਬ ਇਹ ਹੈ ਕਿ ਤੂੰ ਉਹ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਮੁੱਖ ਰੱਖ। ਉਹਨੇ ਜੇ ਤਾਂ ਲਾਤੀ। ਜੇ ਦਾ ਮਤਲਬ ਕੀ ਹੈ? ਸਾਨੂੰ ਯਾਦ ਕਰਵਾ ਰਿਹਾ ਉਹ। ਕਹਿੰਦਾ ਮੈਂ ਤੇਰੇ, ਜਿਵੇਂ ਅੱਜ ਪਰਿਵਾਰ ਤੇ ਤਰਸ ਕੀਤਾ ਤਾਂ ਆਪਾਂ ਇਕੱਤਰ ਹੋਏ ਹਾਂ, ਤਾਂ ਆਪਾਂ ਜਨਮ ਦਿਹਾੜਾ ਮਨਾ ਰਹੇ, ਜਨਮ ਦਿਨ ਮਨਾ ਰਹੇ ਹਾਂ ਬੱਚੀ ਦਾ। ਇਸੇ ਤਰ੍ਹਾਂ ਹੀ ਮਾਲਕ ਨੇ ਵੀ ਸਾਡੇ ਤੇ ਤਰਸ ਕੀਤਾ ਹੈ। ਕੀ ਕਹਿ ਰਿਹਾ? ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਕਹਿੰਦਾ ਨਦਰ ਕਰੂੰਗਾ ਤਾਂ। ਹੁਣ ਨਦਰ ਕਿਵੇਂ ਕੀਤੀ ਉਹਨੇ? ਨਦਰ ਕਿਵੇਂ ਕੀਤੀ, ਆਪਾਂ ਉਹ ਵਿਚਾਰ ਕਰੀਏ। ਜੇ ਦੇ ਉੱਤੇ ਆਪਾਂ ਥੋੜ੍ਹਾ ਪਿੱਛੇ ਚੱਲੀਏ। ਆਪਾਂ ਸਾਰੇ ਜੀਵ ਆਪਣੇ ਅੰਦਰ ਆਪਣਾ ਪਿਛੋਕੜ ਲੈ ਜਾਣਾ ਪਿੱਛੇ। ਪਿਛੋਕੜ, ਪਿਛੋਕੜ ਦਾ ਭਾਵ ਇਹ ਨਹੀਂ ਹੈ ਕਿ ਅਸੀਂ ਆਪਣੇ ਦਾਦੇ ਪੜਦਾਦੇ ਤੱਕ ਲੈ ਲਈਏ, ਨਹੀਂ, ਆਪਣਾ ਪਿਛੋਕੜ। ਗੁਰਬਾਣੀ ਫਰਮਾ ਰਹੀ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਡਾ ਮੁੱਢ ਕੀ ਹੈ? ਆਹ ਪਰਿਵਾਰ ਦਾ ਨਹੀਂ ਗੱਲ ਕਰ ਰਹੇ ਗੁਰੂ ਸਾਹਿਬ, ਇਹ ਪਰਿਵਾਰਾਂ ਦੀ, ਇਸ ਤਨ ਦੀ ਗੱਲ ਨਹੀਂ ਕਰ ਰਹੇ। ਕਿਹਦੀ ਗੱਲ ਚੱਲ ਰਹੀ ਹੈ? ਅਗਲੀ ਤੁਕ ਪੜ੍ਹੀ ਸੀ ਆਪਾਂ, ਨਿਮਖ ਏਕ ਹਰਿ ਨਾਮ ਦੇ ਮੇਰਾ ਮਨ ਤਨ ਸੀਤਲ ਹੋਈ। ਮਨ ਦੀ ਗੱਲ ਹੋਈ ਸੀ। ਪਾਤਸ਼ਾਹ ਕਹਿ ਰਹੇ ਨੇ ਕਿ ਤੂੰ ਇੱਕ ਵਿਚਾਰ ਕਰ ਕਿ ਤੇਰਾ ਪਿਛੋਕੜ ਕੀ ਹੈ। ਆਪਾਂ ਨੂੰ ਜਾਣਨਾ ਬਹੁਤ ਜ਼ਰੂਰੀ ਅੱਜ ਵਿਸ਼ਾ ਇਹ ਹੈ, ਕਿਉਂਕਿ ਗੁਰੂ ਸਾਹਿਬ ਕਹਿ ਰਹੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮੂਲ ਦਾ ਭਾਵ ਸਾਡਾ ਮੁੱਢ, ਅਸੀਂ ਕਿੱਥੋਂ ਆਏ ਹਾਂ, ਅਸੀਂ ਪਿਛੋਕੜ ਕਿੱਥੇ ਲੈ ਜਾਣਾ। ਹੁਣ ਅਸੀਂ ਧਿਆਨ ਅਸੀਂ ਲੈ ਜਾਣਾ, ਅਸੀਂ ਆਏ ਕਿੱਥੋਂ ਆ, ਕਿੱਥੋਂ ਆਏ ਅਸੀਂ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਈ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭ ਦੁੱਖ ਗਵਾਏ ਜੀ। ਕਿੱਥੋਂ ਆਏ ਚੱਲ ਕੇ ਆਪਾਂ? ਜੇ ਆਪਾਂ ਗੁਰੂ ਪਿਆਰੇ ਵਿਚਾਰ ਕਰੀਏ, ਪੁੱਛੀਏ ਆਪ ਕਿਸੇ ਨੂੰ ਆਪਣੇ ਪਰਿਵਾਰ ਦੇ ਵਿੱਚੋਂ ਜਾਂ ਆਪਣੇ ਮਿੱਤਰ ਦੋਸਤਾਂ ਨੂੰ ਪੁੱਛੀਏ, ਤੇ ਉਹ ਕਹੂਗਾ ਮੈਂ ਫਲਾਣੇ ਪਿੰਡ ਤੋਂ ਚੱਲ ਕੇ ਆਇਆ, ਜਾਂ ਮੈਂ ਪਰਲੇ ਪਾਸੇ ਆ ਪਿੰਡ ਦੇ ਘਰ ਆ, ਉੱਥੋਂ ਚੱਲ ਕੇ ਆਇਆ, ਮੇਰਾ ਪਿਛੋਕੜ ਸਾਡੇ ਦਾਦੇ ਪੜਦਾਦੇ। ਇਹੀ ਆਪਾਂ ਦੱਸਾਂਗੇ ਨਾ। ਆਪਣਾ ਗਿਆਨ ਕਿੱਥੋਂ ਤੱਕ ਹੈ? ਇੱਥੋਂ ਤੱਕ ਹੈ। ਉਹ ਵੀ ਅੱਜ ਦੇ ਯੁੱਗ ਦੇ ਹਿਸਾਬ ਨਾਲ ਇੱਕ ਪੀੜ੍ਹੀ ਦਾ ਬਸ। ਅੱਜ ਕੱਲ੍ਹ ਦਾਦੇ ਨੂੰ ਵੀ ਨਹੀਂ ਜਾਣਦਾ ਕੋਈ। ਕਈ ਬੱਚਿਆਂ ਨੂੰ ਪੁੱਛੋ ਨਾ, ਕਈਆਂ ਨੂੰ ਦਾਦੇ ਦਾ ਨਾਂ ਪਤਾ ਨਹੀਂ, ਕਿਉਂਕਿ ਮਾਹੌਲ ਹੀ ਇਸ ਤਰ੍ਹਾਂ ਦਾ ਆ ਗਿਆ। ਲੇਕਿਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਸਮਝਾਉਂਦੇ ਨੇ, ਸਾਨੂੰ ਗਿਆਨ ਦਿੰਦੇ ਨੇ। ਕੀ ਕਹਿ ਰਹੇ ਨੇ? ਇਹ ਮਨ ਬੱਚਾ ਸਾਡੇ ਅੰਦਰ ਕੀ ਹੈ? ਮਨ ਹੈ। ਕਹਾਣੀ ਕਾਹਦੀ ਹੈ ਸਾਰੀ? ਮਨ ਦੀ।
ਕਹਾਣੀ ਕਿਹਦੀ ਹੈ ਸਾਰੀ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੰਮਣ ਤੋਂ ਲੈ ਕੇ ਮਰਨ ਤੱਕ ਮਨ ਦੀ ਕਹਾਣੀ ਹੈ, ਜੋ ਆਪਾਂ ਗੁਰਬਾਣੀ ਪੜ੍ਹਦੇ ਹਾਂ, ਬੜੇ ਸਤਿਕਾਰ ਨਾਲ ਪੜ੍ਹਦੇ ਹਾਂ ਆਪਾਂ। ਤਾਂ ਜੇ ਦਾ ਮਤਲਬ ਇਹ ਹੈ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਬਾਣੀ ਪੜ੍ਹ, ਖੁਸ਼ੀਆਂ ਮਨਾ, ਸਮਾਗਮ ਕਰ, ਸੰਗਤ ਕਰ, ਪਰ ਤੂੰ ਆਪਣਾ ਪਿਛੋਕੜ ਪਛਾਣ ਲਈ। ਹੁਣ ਜੇ ਮਾਲਕ ਨੇ ਕੀ ਕੀਤਾ? ਤਰਸ ਕੀਤਾ ਸਾਡੇ ਤੇ। ਜੇ ਉਹ ਤਰਸ ਨਾ ਕਰਦਾ, ਜੇ ਉਹ ਤਰਸ ਨਾ ਕਰਦਾ, ਅਸੀਂ ਅੱਜ ਕਿਸੇ ਜੂਨੀ 'ਚ ਹੁੰਦੇ, ਔਰ ਪਹਿਲਾਂ ਵੀ ਜੂਨੀਆਂ ਸੀਗੇ। ਕਿਉਂ ਅੱਜ ਆਪਾਂ ਸੁਖਮਨੀ ਸਾਹਿਬ ਪਾਠ ਕੀਤਾ ਨਾ, ਸੁਖਮਨੀ ਸਾਹਿਬ ਹੀ ਆਪਾਂ ਨੂੰ ਗੁਰੂ ਪਿਆਰਿਓ ਦੱਸ ਰਹੀ ਹੈ, ਸੁਖਮਨੀ ਸਾਹਿਬ ਹੀ ਕਹਿ ਰਹੀ ਹੈ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਕਿਹਨੂੰ ਕਹਿ ਰਹੀ ਹੈ? ਆਪਾਂ ਨੂੰ ਕਹਿ ਰਹੀ ਹੈ। ਔਰ ਇੱਕ ਗੱਲ ਹੋਰ ਜਾਣ ਲਓ ਗੁਰੂ ਪਿਆਰਿਓ, ਇਹ ਗੱਲ ਆਪਣੀ ਚੱਲ ਰਹੀ ਹੈ ਸਾਰਿਆਂ ਦੀ। ਕਿਤੇ ਇਹ ਨਾ ਸੋਚਿਓ ਕਿ ਕਿਤੇ ਮੇਰੀ ਕੀ ਹੈ, ਮੈਂ ਤਾਂ ਰੋਜ਼ ਗੁਰੂ ਘਰ ਜਾਂਦਾ, ਮੈਂ ਰੋਜ਼ ਬਾਣੀ ਪੜ੍ਹਦਾ, ਮੇਰੀ ਗੱਲ ਨਹੀਂ ਹੈ। ਨਹੀਂ, ਨਹੀਂ, ਗੱਲ ਸਾਰਿਆਂ ਦੀ ਚੱਲ ਰਹੀ ਹੈ ਆਪਣੀ। ਗੁਰੂ ਸਾਹਿਬ ਕਹਿੰਦੇ, ਜੇ ਤਰਸ ਕੀਤਾ ਤੇਰੇ ਤੇ, ਤਾਂ ਤੂੰ ਆ ਜੂਨੀ 'ਚ ਬੈਠਾ, ਜਿੱਥੇ ਆਪਾਂ ਸੰਗਤ ਕਰ ਰਹੇ ਹਾਂ, ਜਿੱਥੇ ਕਹਿ ਰਹੇ ਨੇ ਜੇ ਸਤਿਗੁਰ ਨਜ਼ਰ ਕਰੇ। ਹੁਣ ਨਜ਼ਰ ਪਾਈ ਆ ਮੇਰੇ ਮਾਲਕ ਨੇ, ਕਹਿੰਦਾ ਮੈਂ ਨਜ਼ਰ ਪਾਈ ਆ, ਨਜ਼ਰ ਕਿਸੇ ਜੂਨੀਆਂ ਦੇ ਵਿੱਚੋਂ ਕੱਢ ਕੇ ਤੈਨੂੰ ਇਨਸਾਨ ਬਣਾਇਆ, ਆਹ ਮੌਕਾ ਦਿੱਤਾ, ਇੱਕ ਵਾਰੀ ਦਿੱਤੀ ਹੈ। ਜੇ ਭਲਾ ਉਹ ਨਜ਼ਰ ਨਾ ਕਰਦਾ ਸਾਡੇ ਤੇ, ਸਾਡੀ ਫਰਿਆਦ ਨਾ ਸੁਣਦਾ ਕਿਸੇ ਜੂਨੀ ਦੇ ਵਿੱਚ, ਤੇ ਅੱਜ ਅਸੀਂ ਕਿੱਥੇ ਹੁੰਦੇ? ਅੱਜ ਅਸੀਂ ਗਧੇ, ਘੋੜੇ, ਕੁੱਤੇ, ਬਿੱਲੇ, ਜੋ ਗਲੀਆਂ 'ਚ ਕੁੱਤੇ ਬਿੱਲੇ ਫਿਰਦੇ ਨੇ, ਕਿਤੇ ਇਹੀ ਜੂਨੀ 'ਚ ਫਿਰਦੇ, ਜਾਂ ਗੰਦੀ ਨਾਲੀ ਦੇ ਕਿਰਮ ਕੀੜੇ, ਜਾਂ ਬਨਸਪਤੀ ਜਿੰਨੇ ਪੇੜ ਪੌਦੇ, ਅੱਜ ਅਸੀਂ ਉਹ 'ਚ ਬੈਠੇ ਹੁੰਦੇ। ਪਰ ਇੱਥੇ ਮੇਰੇ ਮਾਲਕ ਨੇ ਤਰਸ ਕੀਤਾ ਗੁਰੂ ਪਿਆਰਿਓ, ਸਾਨੂੰ ਇੱਕ ਮੌਕਾ ਦਿੱਤਾ, ਸਾਨੂੰ ਇੱਕ ਵਾਰੀ ਦਿੱਤੀ ਹੈ। ਕੀ ਕਿਹਾ? ਕਿ ਤੈਨੂੰ ਮੈਂ 84 ਲੱਖ ਜੂਨਾਂ ਚੋਂ ਕੱਢ ਕੇ ਇਨਸਾਨ, ਇੱਕ ਬੰਦਾ ਬਣਾ ਕੇ ਭੇਜ ਰਿਹਾ, ਬੰਦਾ ਬਣਾ ਕੇ ਤੈਨੂੰ ਇੱਕ ਮੌਕਾ ਦੇ ਰਿਹਾ, ਤੈਨੂੰ ਇੱਕ ਵਾਰੀ ਹੈ। ਕਿਹਦੀ ਗੱਲ ਚੱਲ ਰਹੀ ਹੈ? ਆਪਣੀ। ਆਪਣੇ ਚੋਂ ਕਿਹਦੀ ਗੱਲ ਚੱਲ ਰਹੀ ਹੈ? ਤਨ ਦੀ ਨਹੀਂ, ਮਨ ਦੀ। ਸਾਡੇ ਅੰਦਰ ਮਨ ਬੈਠਾ ਹੈ, ਕਹਾਣੀ ਮਨ ਦੀ ਚੱਲ ਰਹੀ ਹੈ। ਪਰਲੋਕ ਦੇ ਵਿੱਚੋਂ ਕੌਣ ਆਇਆ? ਮਨ ਆਇਆ। ਕਿੱਥੇ ਆਇਆ? ਲੋਕ ਦੇ ਵਿੱਚ ਆਇਆ। ਸਾਰਾ ਸੰਦੇਸ਼ ਮਨ ਲੈ ਕੇ ਆਇਆ ਹੈ ਪਰਮਾਤਮਾ ਤੋਂ। ਕੀ ਉਪਦੇਸ਼ ਲੈ ਕੇ ਆਇਆ? ਕਿ ਜੋ ਧੰਨ ਸ੍ਰੀ ਗੁਰੂ ਗ੍ਰੰਥ ਕਹਿ ਰਹੇ ਕਿ ਆਪਣਾ ਮੂਲ ਪਛਾਨ। ਕਿਹਨੂੰ ਕਹਿ ਰਹੇ? ਮਨ ਨੂੰ। ਤੂੰ ਆਪਣੇ ਆਪ ਨੂੰ ਪਛਾਣ ਕਰ ਲਾ ਓਏ, ਤੈਨੂੰ ਬੜਾ ਸੋਹਣਾ ਮੌਕਾ ਮਿਲਿਆ ਹੈ। ਮਾਲਕ ਕਹਿ ਰਹੇ ਨੇ, ਕਰ ਬੰਦੇ ਤੂੰ ਬੰਦਗੀ, ਜੀਚਰ ਘਟ ਮੈਂ ਸਾਹੋ। ਹੁਣ ਜੀਚਰ ਘਟ ਦਾ ਮਤਲਬ ਕੀ ਹੈ? ਜਿੰਨੇ ਸਾਹ ਲੈਣਾ ਹੈ, ਉੱਠਦਿਆਂ, ਬਹਿੰਦਿਆਂ, ਜਿੰਨੇ ਵੀ ਸੌਂਦਿਆਂ, ਬਾਥਰੂਮ 'ਚ ਗਿਆ ਵੀ ਸਾਹ ਲੈਣਾ, ਤੂੰ ਓਨੀ ਮਾਲਕ ਨੂੰ ਤਾਰੀਫ ਕਰ, ਓਨਾ ਉਹਨੂੰ ਯਾਦ ਕਰ, ਇੱਕ ਇੱਕ ਸਵਾਸ ਦੇ ਨਾਲ ਯਾਦ ਕਰ, ਤਾਂ ਤੇਰਾ ਆਇਆ ਸਫਲ ਹੈ ਇੱਥੇ ਸੰਸਾਰ ਤੇ, ਤਾਂ ਆਇਆ ਸਫਲ ਹੈ ਇੱਥੇ, ਤਾਂ ਅਸੀਂ ਜਨਮ ਮਰਨ ਕੱਟ ਸਕਦੇ ਹਾਂ। ਆਏ ਗੁਰੂ ਪਿਆਰਿਓ, ਅਸੀਂ ਜਨਮ ਮਰਨ ਕੱਟਣਾ ਆਪਣਾ। ਮਾਲਕ ਨੇ ਤਰਸ ਕੀਤਾ ਸਾਡੇ ਤੇ, ਜੂਨੀਆਂ ਚੋਂ ਕੱਢ ਕੇ ਇਨਸਾਨ ਬਣਾਤਾ। ਇਨਸਾਨ ਬਣਾ ਕੇ ਸਾਨੂੰ 9 ਮਹੀਨੇ ਦੀ ਟ੍ਰੇਨਿੰਗ ਦੇ ਕੇ ਮਾਤਾ ਦੇ ਗਰਭ ਤੋਂ ਸੰਸਾਰ ਦੇ ਵਿੱਚ ਭੇਜਤਾ। ਨਾਲੇ ਇਹ ਉਪਦੇਸ਼ ਦਿੱਤਾ ਕਿ ਦੇਖੀਂ, ਧਿਆਨ ਰੱਖੀਂ, ਜੋ ਮਾਤਾ ਦੇ ਗਰਭ ਦੇ ਵਿੱਚ 9 ਮਹੀਨੇ ਦੀ 100% ਅੱਗ ਹੈ, ਇਹ ਤੋਂ ਕਿਤੇ ਜ਼ਿਆਦਾ ਅੱਗ ਸੰਸਾਰ ਤੇ ਆ। ਲਿਵ ਸੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਕਹਿੰਦਾ ਉੱਥੇ ਵੀ ਇਹੀ ਕੁਛ ਹੈ, ਪਰ ਜੇ ਭੁੱਲ ਗਿਆ ਫਿਰ ਤੜਫੇਗਾ, ਉੱਥੇ ਤੜਫੇਗਾ। ਤਾਂ ਗੁਰੂ ਪਿਆਰੇ, ਆਪਾਂ ਨੂੰ ਅੱਜ ਸਿੱਖਿਆ ਕੀ ਲੈਣੀ? ਅੱਜ ਸਿੱਖਿਆ ਇਹ ਲੈਣੀ ਆ ਅਸੀਂ ਕਿ ਮਾਲਕ ਨੇ ਸਾਡੇ ਤੇ ਤਰਸ ਕੀਤਾ, ਸਾਨੂੰ ਇਨਸਾਨ ਬਣਾਤਾ, ਸਵਾਸ ਦੇ ਕੇ ਭੇਜਤਾ, ਕੀਮਤੀ ਸਵਾਸ ਜੋ ਅਸੀਂ ਬਿਰਥਾ ਗਵਾ ਰਹੇ ਹਾਂ। ਚਲੋ ਆਹ ਤਾਂ ਆਪਾਂ 2 ਘੰਟੇ ਲਾ ਲਏ ਅਸੀਂ ਅੱਜ, ਔਰ ਮੇਰਾ ਖਿਆਲ ਮੰਗਲਵਾਰ ਨੂੰ ਵੀ ਲਾ ਲੈਂਦੇ ਹੋ 2 ਘੰਟੇ। ਸੁਬਾਹ ਸ਼ਾਮ ਗੁਰੂ ਘਰ ਚੱਲਦੇ ਹੋ, ਚਲੇ ਜਾਂਦੇ ਹੋ, ਸ਼ਾਮ ਨੂੰ ਚਲੇ ਜਾਂਦੇ ਹੋ, ਘੰਟਾ ਅੱਧਾ ਘੰਟਾ, ਚੱਲ 2 ਘੰਟਾ ਉਹ ਜੋੜ ਲੈ, ਸਾਰੇ ਦਿਨ 'ਚ 1 ਘੰਟਾ ਕੱਢ ਲੈ, ਵੱਧ ਤੋਂ ਵੱਧ ਕੋਈ ਨਿਤਨੇਮ ਕਰਦਾ ਹੋਊਗਾ, ਅੱਧਾ ਘੰਟਾ ਹੋਰ ਕੱਢ ਲੈ, 2 ਘੰਟੇ ਕੱਢ ਲੈ। 24,000 ਸਵਾਸ 24 ਘੰਟਿਆਂ ਦੇ ਵਿੱਚ ਮੇਰਾ ਮਾਲਕ ਦੇ ਰਿਹਾ। 22,000 ਸਵਾਸਾਂ ਦਾ ਕੀ ਕੀਤਾ, ਦੱਸੋ? ਦਓਗੇ ਹਿਸਾਬ ਕਿਤਾਬ? ਲੇਖਾ ਆ ਮੰਗਣਾ ਸਾਥੋਂ, ਇਹ ਸਾਥੋਂ ਹਿਸਾਬ ਮਾਲਕ ਨੇ ਮੰਗਣਾ ਕਿ 24,000 ਸਵਾਸ ਮੈਂ ਤੈਨੂੰ ਰੋਜ਼ ਦਿੰਨਾ। ਜਿਸ ਤਰ੍ਹਾਂ ਇੱਕ ਮਾਂ ਆਪਣੇ ਬੱਚੇ ਦੇ ਮੂੰਹ 'ਚ ਬੁਰਕੀਆਂ ਪਾਉਂਦੀ ਹੈ ਤੋੜ ਤੋੜ ਕੇ ਹੱਥ ਨਾਲ, ਉਹ ਸਾਡਾ ਅਕਾਲ ਪੁਰਖ ਪਿਤਾ ਪ੍ਰਮਾਤਮਾ ਵੀ ਸਾਡੇ ਮੂੰਹ 'ਚ ਸਵਾਸ ਪਾ ਰਿਹਾ, ਸਵਾਸ ਗਵਾਹੀ ਦੇ ਰਿਹਾ, ਸਵਾਸ ਪਾ ਰਿਹਾ, ਸਾਨੂੰ ਵੀ ਜਿਉਂਦਾ ਰੱਖ ਰਿਹਾ। ਕਿਉਂ ਰੱਖ ਰਿਹਾ? ਕਿ ਉਹਨੂੰ ਆਪਣੇ ਬੱਚੇ ਤੇ ਆਸਾ ਹੈ ਕਿ ਮੈਂ ਇਹਨੂੰ 84 ਲੱਖ ਜੂਨਾਂ ਚੋਂ ਕੱਢ ਕੇ ਭੇਜਿਆ ਹੈ ਵਪਾਰ ਕਰਨ, ਵਣਜ ਕਰਨ, ਇਹ ਵਾਪਸ ਆਪਣੇ ਘਰ ਆ ਜੇ। ਪਰ ਅਸੀਂ ਇੰਨੇ ਲਾਪਰਵਾਹ ਹੈ। ਹੁਣ ਇਹ ਦੱਸੋ ਕਿ 24 ਘੰਟਿਆਂ ਦੇ ਵਿੱਚੋਂ 22, ਚਲੋ 20 ਘੰਟੇ ਲਾ ਲਓ, ਕੀ ਕੀਤਾ 20 ਘੰਟਿਆਂ ਦਾ? ਕੀ ਇਹ ਲੇਖਾ ਜੋਖਾ ਨਹੀਂ ਤੁਹਾਨੂੰ ਦੇਣਾ ਪੈਣਾ? ਆਪਾਂ ਨੂੰ ਲੇਖਾ ਜੋਖਾ ਦੇਣਾ ਪੈਣਾ ਨਾ। ਕੌਣ ਕਹਿ ਰਿਹਾ ਲੇਖੇ ਜੋਖੇ ਵਾਸਤੇ?
ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਤੇ ਮਾਲਕ ਇੱਥੇ ਮੇਰਾ ਕਹਿ ਰਿਹਾ ਕਿ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਸਿੱਖ ਗੁਰੂ ਮਨ ਭਾਵੇ। ਕਹਿੰਦਾ ਜਿਹੜਾ ਇੱਕ ਹਰ ਸਾਹ ਦੇ ਨਾਲ ਮੈਨੂੰ ਯਾਦ ਕਰੂਗਾ। ਯਾਦ ਦਾ ਕੀ ਹੈ? ਇੱਕ ਸਾਹ ਅੰਦਰ ਗਿਆ, ਵਾਹ, ਦੂਜੇ ਨਾਲ ਗੁਰੂ। ਹੋਰ ਤਰੀਕਾ ਹੈ, ਕਰ ਲਓ, ਸਤਨਾਮ ਵਾਹਿਗੁਰੂ ਨਾਲ ਕਰ ਲਓ, ਪਰ ਉਹਦੇ ਵਿੱਚ ਸਾਡਾ ਮਨ ਹਾਜ਼ਰ ਰਹਿਣਾ ਚਾਹੀਦਾ। ਹੁਣ ਜੇ ਦਾ ਮਤਲਬ ਗੁਰੂ ਪਿਆਰੇ, ਸਤਿਗੁਰ ਨੇ ਸਾਡੇ ਤੇ ਤਰਸ ਕੀਤਾ, ਜੂਨੀਆਂ ਚੋਂ ਕੱਢ ਕੇ ਇਨਸਾਨ ਬਣਾਤਾ, ਅੱਜ ਵੀ ਸਾਡੇ ਤੇ ਤਰਸ ਕੀਤਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਹੁਣ ਮਾਲਕ ਨੇ ਤਾਂ ਆਪਣੀ ਤਰਫ ਜੇ ਹਟਾਤੀ, ਉਹਨੇ ਤਾਂ ਹਟਾਤੀ। ਕਿਉਂ ਹਟਾਤੀ? ਕਿ ਸਾਨੂੰ 84 ਲੱਖ ਜੂਨੀਆਂ ਤੋਂ ਕੱਢ ਕੇ ਇੱਕ ਮੌਕਾ ਦੇਤਾ, ਵਾਰੀ ਦੇਤੀ ਕਿ ਜਾ ਤੇਰਾ ਵਕਤ ਹੈ, ਵਾਰੀ ਆ, ਸੰਭਾਲ ਲਾ। ਪਰ ਅਸੀਂ ਸੰਭਾਲਦੇ ਹਾਂ? ਸਾਰੇ ਆਪਣੇ ਅੰਦਰ ਝਾਤੀ ਮਾਰ ਲਿਓ ਗੁਰੂ ਪਿਆਰਿਓ, ਅਸੀਂ ਸੰਭਾਲਦੇ ਹਾਂ? ਜੇ ਸੰਭਾਲਦੇ ਹਾਂ ਤਾਂ ਬਹੁਤ ਵਡਭਾਗੀ ਜੀਵ ਹੋ, ਤਾਂ ਪੂਜਣ ਯੋਗ ਹੈ ਗੁਰੂ ਪਿਆਰਿਓ, ਜੇ ਸੰਭਾਲਦੇ ਹਾਂ ਤਾਂ। ਜੇ ਕਿਤੇ ਨਹੀਂ ਸੰਭਾਲ ਰਹੇ ਤਾਂ ਗੁਰੂ ਪਿਆਰੇ ਫਿਰ ਵਿਚਾਰ ਕਰ ਲਿਓ ਕਿ ਜਿੱਥੇ ਮੇਰੇ ਮਾਲਕ ਨੇ ਸਾਨੂੰ ਵਾਰੀ ਦਿੱਤੀ ਹੈ, ਮੌਕਾ ਦਿੱਤਾ ਹੈ, ਇੱਕ ਚਾਂਸ ਹੈ। 84 ਲੱਖ ਗਿਣਤੀ ਕਰੋ, 84 ਗਿਣਤੀ ਕਰੋ, 84,000 ਕਰੋ, ਫਿਰ 84 ਲੱਖ ਗਿਣਤੀ ਕਰੋ। ਗਿਣਤੀ ਕਰਨ ਤੇ ਕਿੰਨਾ ਵਕਤ ਲੱਗੇਗਾ ਔਰ ਜੂਨੀਆਂ ਭੁਗਤਣ ਤੇ ਕਿੰਨਾ ਵਕਤ ਲੱਗੇਗਾ, ਜੇ ਆਹ ਮੌਕਾ ਅਸੀਂ ਨਹੀਂ ਸੰਭਾਲਿਆ। ਹੁਣ ਮੌਕਾ ਸੰਭਾਲਣਾ ਕਿਵੇਂ ਆ? ਸੰਭਾਲਣਾ ਮੌਕਾ ਗੁਰੂ ਪਿਆਰੇ, ਇਹ ਵੀ ਇੱਕ ਜੁਗਤੀਆਂ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜੁਗਤੀਆਂ ਨੇ। ਕਿਹੜੀਆਂ ਜੁਗਤੀਆਂ ਨੇ? ਗੁਰਬਾਣੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਦੱਸਣਗੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਇੱਕ ਪੰਕਤੀ 'ਚ ਸਾਨੂੰ ਸਮਝਾ ਰਹੇ ਨੇ। ਆ ਹੁਣ ਵੀ ਆਪਾਂ ਪੜ੍ਹਿਆ ਨਾ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਸਾਫ਼ ਸ਼ਬਦੋਂ ਮੈਂ ਕਹਿਤਾ ਗੁਰੂ ਪਿਆਰੇ ਤੁਹਾਨੂੰ ਕਿ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਇਹਦਾ ਮਤਲਬ ਸਾਡੇ ਮਨ ਨੂੰ ਮੈਲ ਲੱਗੀ ਹੈ, ਚਿੰਦ ਦਾ ਮਤਲਬ ਮੈਲ ਲੱਗੀ ਹੈ। ਜਿੰਨਾ ਚਿਰ ਸਾਡੇ ਅੰਦਰੋਂ ਮਨ ਦੀ ਮੈਲ ਨਹੀਂ ਉਤਰਦੀ, ਓਨਾ ਚਿਰ ਅਸੀਂ ਇਹ ਦੁਨੀਆ ਖਤਮ ਨਹੀਂ ਕਰ ਸਕਦੇ ਆਪਣੀ। ਆਉਣਾ ਜਾਣਾ ਸਾਡਾ ਖਤਮ ਨਹੀਂ ਹੋ ਸਕਦਾ। ਹਾਂ, ਜਿਹੜਾ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਜਾ ਰਹੇ ਹਾਂ।